ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਲੀਵਾਲ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਫਾਰਮ ਦੇ ਵਿੱਚੋਂ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਸਾਰੀਆਂ ਫਾਰਮ ਵਾਲੀਆਂ ਚੰਗੀਆਂ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇ ਅੱਜ ਸਾਰਾ ਫਾਰਮ ਹੀ ਵਿਕਾਊ ਆ। ਥੋੜਾ ਕੋਈ ਪ੍ਰੋਬਲਮ ਕਈ ਵਾਰੀ ਆ ਜਾਂਦੀ ਆ, ਉਹਦੇ ਕਰਕੇ ਸਾਰੇ ਪਸ਼ੂ ਜਿਹੜੇ ਵਿਕਾਊ ਆ। ਤੇ ਬਾਕੀ ਚਲੋ ਜਿਹੜੇ ਵੀਰ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਪਸੰਦ ਆਉਂਦੀ ਆ, ਆਪਣਾ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ। ਜਿਨ੍ਹਾਂ ਚ ਕੋਈ ਜਰਸੀ ਆ ਤੇ ਕੋਈ HF ਆ ਤੇ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ ਹੈ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਕਰਨਵੀਰ ਸਿੰਘ ਮੇਰਾ ਨਾਮ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਪਿੰਡ
ਪਿੰਡ ਅਲੀਵਾਲ ਕੋਟਲੀ ਜੇ, ਅਜਨਾਲੇ ਤੋਂ 5 ਕਿਲੋਮੀਟਰ ਪੈਂਦਾ ਜੀ ਅੱਗੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 700 930 7255।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਸਾਰੀਆਂ ਹੀ ਵੇਚ ਦੇਣੀਆਂ ਜੀ?
ਹਾਂਜੀ ਹਾਂਜੀ, ਆਪਣਾ ਲੇਬਰ ਹੁਣ ਫਿਰ ਚੱਲੀ ਸੀ ਵਾਪਸ ਯੂਪੀ।
ਅੱਛਾ।
ਤੇ ਫਿਰ ਉਹ ਉਹਨਾਂ ਨੇ ਸਾਨੂੰ ਦਿੱਤਾ 10 ਕੁ ਦਿਨਾਂ ਦਾ ਟਾਈਮ ਕਿ ਇੰਨੇ ਕੁ ਦਿਨ ਹੀ ਹੈਗੇ ਜੇ, ਤੇ ਤੁਸੀਂ ਆਪਣਾ ਅਰੇਂਜਮੈਂਟ ਕਰ ਲਓ।
ਅੱਛਾ।
ਹਾਂ, ਜਿੱਦਾਂ ਪਿਛਲੀ ਵਾਰ ਵੀਡੀਓ ਆਪਾਂ ਪਾਈ ਸੀ ਉਦੋਂ ਵੀ ਇੱਕ।
ਹਾਂਜੀ ਹਾਂ, ਵਾਹਵਾ ਚਿਰ ਹੋ ਗਿਆ ਉਦੋਂ ਵੀ।
ਹਾਂ, ਤੇ ਉਦੋਂ ਵੀ ਲੇਬਰ ਕਰਕੇ, ਤੇ ਹੁਣ ਲੇਬਰ ਫਿਰ ਚੱਲੀ ਆ।
ਅੱਛਾ।
ਤੇ ਅਸੀਂ ਆਖਿਆ ਸਾਡੇ ਕੋਲ ਤਾਂ ਇੰਨਾ ਕੰਮ ਫਿਰ ਹੋਣਾ ਨਹੀਂ, ਕਿਉਂਕਿ ਲੇਬਰ ਵੀ ਸਾਂਭਣ ਵਾਲੀ ਚਾਹੀਦੀ ਹੈ ਕਿ ਨਹੀਂ?
ਇਹ ਆ ਵੀ ਤੁਹਾਡਾ ਚਲੋ ਕੰਮ ਅਜਨਾਲੇ ਵੀ ਆ ਫਿਰ ਤੇ ਸੂਤਰ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ, ਦੋ ਦੋ ਕੰਮ ਤਾਂ ਹੁੰਦੇ ਨੇ, ਚਲੋ ਇਹ ਤੇ ਇੱਕ ਨਾਲ ਚਲੋ ਆਖਿਆ ਕਿ ਇੱਕ ਸਾਈਡ ਬਿਜ਼ਨਸ ਚੱਲਦਾ ਰਹਿੰਦਾ ਹੈ, ਜਿੰਨਾ ਚਿਰ ਤੱਕ ਚੱਲਦਾ ਠੀਕ ਆ।
ਠੀਕ ਆ। ਤੇ ਹੁਣ ਅੱਜ ਫਿਰ ਜਿੰਨੀਆਂ ਹੈਗੀਆਂ ਵਾ ਸਾਰੀਆਂ ਵੇਚ ਦੇਣੀਆਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿ ਲੇਬਰ ਦੀ ਪ੍ਰੋਬਲਮ ਹੋਣ ਕਰਕੇ ਵੀ ਜਿਹੜਾ ਵਾ ਲੇਬਰ ਨੇ ਨਹੀਂ ਹੋਣਾ।
ਲੇਬਰ ਨੇ 10 ਦਿਨਾਂ ਤੱਕ ਚੱਲ ਜਾਣਾ ਜੀ, ਵੇਖੋ ਵਾਪਸ।
ਅੱਛਾ, 10 ਦਿਨਾਂ ਦੇ ਵਿੱਚ ਵਿੱਚ ਤੁਸੀਂ ਹੁਣ ਵੇਚਣੀਆਂ ਵਾ।
ਹਾਂਜੀ, ਕਣਕਾਂ ਤੱਕ ਦਾ ਸੀਜ਼ਨ ਇਹਨਾਂ ਦਾ ਸਾਰਾ।
ਅੱਛਾ।
ਹਾਂਜੀ, ਉਹ 2-3 ਮਹੀਨੇ ਬਸ ਇਹਨਾਂ ਦਾ ਹੁੰਦਾ, ਉਹਨਾਂ ਚਿਰ ਤੱਕ ਅਸੀਂ ਆਖਿਆ ਚਲੋ ਨਾਲ ਆਪਣਾ ਕੰਮ ਚਲਾਈ ਜਾਂਦੇ ਜਿੰਨਾ ਚਿਰ ਚੱਲਦਾ।
ਠੀਕ ਆ। ਤੇ ਜ਼ਿਆਦਾਤਰ ਅੱਜ ਸੱਜਰਾਂ ਹੀ ਆ ਹਨਾ?
ਹਾਂਜੀ, ਸਾਰੀਆਂ ਸੱਜਰਾਂ ਹੀ ਆ, ਵਿੱਚੋਂ ਇੱਕ ਗੱਭਣ ਜੇ।
ਕੋਈ ਅੱਛਾ।
ਹਾਂਜੀ, ਤੇ ਇੱਕ ਤੋਕੜ ਗੱਭਣ ਹੈ।
ਅੱਛਾ, ਇੱਕ ਤੋਕੜ ਗੱਭਣ ਆ ਤੇ ਇੱਕ ਗੱਭਣ, ਬਾਕੀ ਸੂਈਆਂ ਹੀ ਆ ਸਾਰੀਆਂ ਹਨਾ।
ਹਾਂਜੀ ਹਾਂਜੀ।
ਠੀਕ ਹੈ। ਆ ਜਰਸੀ ਆ ਜਿਹੜੀ ਪਹਿਲੇ ਨੰਬਰ ਤੇ।
ਹਾਂਜੀ
ਜਰਸੀ ਦਾ ਕੱਦ ਤੇ HF ਗਾਂ ਵਰਗਾ ਹੀ ਜੇ।
ਹਾਂਜੀ, ਇਹ ਆਪਣਾ ਬਹੁਤ ਵਧੀਆ ਸੀਮਨ ਦੀ ਆ, ਮਿੱਤੀ ਸੀਮਨ ਦੀ ਆ ਇਹ ਆਪਣਾ ਜਰਸੀ ਜਿਹੜੀ ਆ ਪੰਜਾਬ ਵਾਲੀ।
ਅੱਛਾ।
ਹਾਂਜੀ ਹਾਂਜੀ।
ਠੀਕ ਆ। ਤੇ ਅੱਛਾ।
ਹਾਂ, ਸ਼ੈੱਡ ਚੋਂ ਲਈ ਸੀ ਇਹ, 18 ਨੰਬਰ ਆਪਣਾ ਇਹਦਾ ਟੈਗ ਆ।
ਠੀਕ ਆ।
ਪਹਿਲੇ ਸੂਏ ਬਹੁਤ ਸੋਹਣਾ ਦੁੱਧ ਰਿਹਾ ਇਹਦਾ, 25 ਲੀਟਰ ਤੇ ਗਈ ਹੈ ਪਹਿਲੇ ਸੂਏ ਆ ਸਾਡੇ ਕੋਲ।
ਅੱਛਾ।
ਹਾਂਜੀ ਹਾਂਜੀ, ਹੋਰ ਆਪਣਾ ਵੱਧ ਤੋਂ ਵੱਧ ਕੋਈ 20 ਕੁ ਦਿਨਾਂ ਤੱਕ ਆਪਣਾ ਕਾਵਿੰਗ ਹੋਣ ਵਾਲੀ ਹੈ ਇਹਦੀ ਫਿਰ।
ਅੱਛਾ, 20 ਕੁ ਦਿਨਾਂ ਨੂੰ ਇਹਨੇ ਸੂ ਪੈਣਾ ਵਾ।
ਹਾਂਜੀ ਹਾਂਜੀ, ਐਤਕੀ ਸਾਨੂੰ ਉਮੀਦ ਹੈ ਤੇ ਤੋਂ ਵੀ ਕੋਈ 30 ਕੁ ਲੀਟਰ ਤੱਕ ਤਾਂ ਜ਼ਰੂਰ ਕੱਢੇਗੀ ਨਾ। ਤੇ ਦੂਜੀ ਗੱਲ ਹੈ ਕਿ ਫੈਂਟ ਬਹੁਤ ਸੋਹਣੀ ਇਹਦੀ, 5 ਤੋਂ ਪਲੱਸ ਹੀ ਫੈਂਟ ਆਉਂਦੀ ਜਦੋਂ ਵੀ ਆਉਂਦੀ ਹੈ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਪਿਛਲੇ ਸੂਏ ਜਿਹੜਾ ਇਹਦਾ ਕਹਿੰਦੇ ਵੀ 25 ਲੀਟਰ ਦੁੱਧ ਚੋਇਆ ਤੇ ਬਿਲਕੁਲ ਜਿਹੜਾ ਵਾ HF ਗਾਂ ਵਰਗਾ ਕੱਦ ਵਜਨ ਆ ਜਿਹੜਾ ਇਹਦਾ ਜਰਸੀ ਦੇ ਵਿੱਚ। ਅਜੇ ਕੋਈ 20 ਦਿਨ ਮਹੀਨੇ ਦੇ ਲਾਗੇ ਬੰਨੇ ਸੂਣ ਚ ਟਾਈਮ ਖੜਦੀ ਹੈ।
ਬੰਦ ਹੋ ਜਾਂਦਾ। ਤੇ ਆ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਆ ਥਣ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਜਿਹੜਾ ਇਹਦਾ। ਤੇ ਮੁੱਲ ਫਿਰ ਦੱਸਣੇ ਆ?
ਨਹੀਂ, ਮੁੱਲ ਫੋਨ ਤੇ ਕਰ ਦਾਂਗੇ ਜੀ।
ਅੱਛਾ, ਮੁੱਲ ਫੋਨ ਤੇ ਕਰਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਜਿਹੜੀ ਆਹ ਵਾਲੀ ਜਰਸੀ ਜੇ, ਇਹ ਸੂਈ ਆ?
ਹਾਂਜੀ ਹਾਂਜੀ, ਇਹ ਸੂਈ ਆ, ਇਹਦੇ ਥੱਲੇ ਇਸ ਟਾਈਮ 18 ਲੀਟਰ ਦੁੱਧ ਹੈਗਾ ਜੀ ਮੌਕੇ ਤੇ ਹਾਜ਼ਰ, ਜਿਹੜਾ ਚਵਾ ਕੇ ਦਵਾਂਗੇ।
ਤਿਆਰ ਜਿਹੜਾ। ਅੱਛਾ, ਸੂਈ ਕਿੰਨੇ ਚਿਰ ਦੀ ਆ?
ਹਾਂਜੀ ਹਾਂਜੀ, ਉੱਦਾਂ ਨਹੀਂ। ਸੂਈ ਨੂੰ ਇਹਨੂੰ ਅੱਜ ਹੋ ਗਏ ਜੇ ਕੋਈ 20 ਕੁ ਦਿਨ ਦੇ ਆਸ-ਪਾਸ ਹੋ ਗਏ ਆ।
ਬੱਚਾ ਹੈਗਾ ਕਿ ਨਹੀਂ?
ਨਹੀਂ, ਬੱਚਾ ਪਿੱਛੇ ਬੱਚਾ ਆਇਆ ਸੀ, ਉਹਦੇ ਤੁਹਾਨੂੰ ਪਤਾ ਅਸੀਂ ਉਦੋਂ ਚੁਕਾਤਾ ਸੀ ਨਾਲ ਹੀ।
ਅੱਛਾ
ਉਹਦੇ ਰੱਖਣ ਦਾ ਫਾਇਦਾ ਕੋਈ ਨਹੀਂ, ਉਹਦਾ ਸਗੋਂ ਆਪ ਦੇ ਕੇ ਗਊਸ਼ਾਲਾ ਵਾਲਿਆਂ ਨੂੰ ਪੈਸੇ ਤੇ ਫਿਰ ਚੁਕਾ ਕੇ ਆਏ ਆ ਸਗੋਂ।
ਅੱਛਾ ਅੱਛਾ,
ਹਾਂਜੀ ਹਾਂਜੀ, ਵੱਛੀਆਂ ਹੀ ਰੱਖੀ ਦੀਆਂ ਆ, ਜੇ ਕੋਈ ਪਿੱਛੇ ਆਵੇ ਤਾਂ ਅੱਬਲ ਤੇ ਐਤਕੀ ਜ਼ਿਆਦਾਤਰ ਵੱਛੇ ਹੀ ਆਏ ਸਾਰੇ ਆ ਗਾਵਾਂ ਪਿੱਛੇ।
ਠੀਕ ਹੈ।
ਹਾਂਜੀ ਹਾਂਜੀ, ਇੱਕ ਅੱਧੀ ਵੱਛੀ ਆਈ ਕੋਈ ਉਹ ਬਾਕੀ।
ਤੋਰੋ ਫਿਰ ਇਹਨੂੰ, ਤੋਰ ਦੋ ਇਹਨਾਂ ਨੂੰ। 18 ਲੀਟਰ ਹੁਣ ਜਿਹੜਾ ਦੁੱਧ ਇਹਦੇ ਕੋਲ ਕਹਿੰਦੇ ਵੀ ਤਿਆਰ ਆ।
ਹਾਂਜੀ ਹਾਂਜੀ,
ਲੈ ਜਾਓ ਜੀ। ਬਾਕੀ ਜਿਹੜੀਆਂ ਸੂਈਆਂ ਉਹਨਾਂ ਦੀ ਤੁਸੀਂ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਜਾਣ।
ਜਿੱਦਾਂ ਮਰਜ਼ੀ ਕਰਕੇ ਖੜੋ ਜੀ।
ਤੇ ਰੇਟ ਵੀਰ ਜੀ ਤਰ੍ਹਾਂ ਨੋਰਮਲ ਹੀ ਰੱਖਣੇ ਸਾਰੇ?
ਹਾਂਜੀ ਹਾਂਜੀ, ਰੇਟ ਤੁਹਾਨੂੰ ਪਤਾ ਫਿਰ ਉਹ ਹੀ ਆਪਾਂ ਵੀ ਹੁਣ ਤੁਹਾਨੂੰ ਪਤਾ ਹੈ ਕਿ ਸੇਲ ਹੀ ਵੇਖੋ ਕਰਨੀਆਂ ਪੈਣੀਆਂ, ਆਪਣੇ ਕੋਲ ਤਾਂ ਫਿਰ ਇੰਨਾ ਕੰਮ ਹੋਣਾ ਨਹੀਂ ਜੀ, ਵੇਖੋ ਸਿੱਧੀ ਜਿਹੜੀ ਗੱਲ ਹੈ।
ਇਹ ਆ ਵੀ ਦੇਣ ਵਾਲੀ ਗੱਲ। ਹਾਂਜੀ ਹਾਂਜੀ, ਠੀਕ ਹੈ। ਇਹ ਵੀ ਚਲੋ ਗਾਵਾਂ ਦੇ ਹਿਸਾਬ ਨਾਲ ਕੋਈ ਮੁੱਲ ਉਹ ਲਾਵੇ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ, ਬਸ ਬਸ।
ਠੀਕ ਹੈ। ਹੁਣ ਆਹ ਜਿਹੜੀ ਗਾਂ ਚੰਗੇ ਕੱਦ ਕਾਠ 'ਚ ਆ, ਇਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ, ਇਹ ਆਪਣਾ ਇਹਨੂੰ ਸੂਈ ਨੂੰ ਅੱਜ 25-26 ਦਿਨ ਅੱਜ ਹੋ ਗਏ।
ਅੱਛਾ,
ਹਾਂਜੀ, ਇਸ ਟਾਈਮ ਇਹਦੇ ਥੱਲੇ ਹੋ ਗਏ ਦੁੱਧ ਕੋਈ 25-26 ਲੀਟਰ। ਹਾਂ, ਮੌਕੇ ਤੇ ਤਿਆਰ ਜਿਹੜਾ ਹਾਜ਼ਰ ਆ।
ਤਿਆਰ ਮੌਕੇ ਤੇ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਚਵਾਈ ਵੇਖੋ ਆਪਣੀ ਨਾ, ਅਸੀਂ ਸਾਡਾ ਜਾਂਦਾ ਦੁੱਧ ਵੇਰਕੇ ਨੂੰ, ਸਾਡੇ ਕੋਲ ਫਾਰਮ ਦਾ ਨੰਬਰ ਆ, ਤੇ ਉਹ ਫਿਰ ਅਸੀਂ ਨਾ ਉਹ ਗੱਡੀ ਸਾਡੇ ਕੋਲ ਆ ਜਾਂਦੀ 6, 6:30 ਗੱਡੀ ਸਾਡੇ ਕੋਲ ਆ ਜਾਂਦੀ ਹੈ ਇੱਥੇ, ਤੇ 5 ਵਜੇ ਤੋਂ ਪਹਿਲਾਂ ਹੀ ਸਾਨੂੰ ਗਾਈਆਂ ਚੋਣੀਆਂ ਪੈਂਦੀਆਂ ਆ ਜਿਹੜੀਆਂ।
ਤੇ ਚਵਾਈ ਹੋਈ ਹੈ ਇਹਨਾਂ ਦੀ ਹੁਣ? ਹਾਂਜੀ। ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਫਿਰ ਇੰਨਾ ਦੁੱਧ ਚੁੱਕ ਕੇ ਖੜਨਾ ਵੀ ਬੜਾ ਮੁਸ਼ਕਿਲ ਹੈ ਨਾ, ਉਹਦੇ ਵਾਸਤੇ ਵੇਖੋ ਗੱਡੀ ਫਿਰ ਚਾਹੀਦੀ ਵੱਖਰੀ ਹੈ, ਕਿ ਹੁਣ ਇਸ ਵੇਲੇ ਖੜਦੇ ਤੇ ਉਹਦਾ ਫਿਰ ਇੱਕ ਦੁੱਧ ਉਦਾਂ ਹੀ ਖਰਾਬ ਹੋ ਜਾਣਾ ਹੈ।
5 ਵਜੇ ਦੀ ਚਵਾਈ ਹੋਈ ਆ ਇਹਨਾਂ ਦੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਵਾਈ ਸਾਰੀਆਂ ਦੀ ਹੋਈ ਜੇ।
ਟਾਈਮ ਹੁਣ ਕਿੰਨਾ ਹੋ ਗਿਆ ਜੇ?
ਹੁਣ ਤੇ ਟਾਈਮ ਇਸ ਟਾਈਮ ਹੋ ਗਿਆ ਜੇ,
9:30 ਦੇ ਲਾਗੇ ਬੰਨੇ ਟਾਈਮ ਹੋ ਗਿਆ ਹੋਣਾ ਵਾ ਹੁਣ।
ਹਾਂਜੀ, 9:33 ਹੋ ਗਏ ਜੇ ਇਸ ਟਾਈਮ।
ਆਹ ਦੇਖ ਸਕਦੇ 9 ਵੱਜ ਕੇ ਤੇ 33 ਮਿੰਟ ਹੋਏ ਆ ਤੇ 5 ਵਜੇ ਦੀ ਇਹਨਾਂ ਦੀ ਚਵਾਈ ਆ।
ਹਾਂ,
ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਤੋਰੋ ਫਿਰ ਇਹਨੂੰ। ਕਿੰਨਾ ਤਿਆਰ ਹੋ ਗਿਆ ਦੁੱਧ ਇਹਦੇ ਕੋਲ ਦੱਸਿਆ ਸੀ?
ਇਹਦੇ ਕੋਲ ਆਪਣਾ 25-26 ਲੀਟਰ ਦੁੱਧ ਰੈਡੀ ਆ। ਹਾਂਜੀ, ਬਾਕੀ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਕਿ ਡੰਗਰ ਜਿਹੜਾ ਇੱਕ ਮਹੀਨੇ ਤੋਂ ਬਾਅਦ ਚ ਜ਼ਿਆਦਾ ਪੀਕ ਦੇ ਵਿੱਚ ਜਾਂਦਾ ਹੈ।
ਤਿਆਰ ਮੌਕੇ ਤੇ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ
ਇਹਨੂੰ ਮਹੀਨੇ ਦੇ ਲਾਗੇ ਜਿਹੜਾ ਹੁਣ ਸੂਈ ਨੂੰ ਹੋ ਗਿਆ ਵਾ, ਹਨਾ?
ਹਾਂਜੀ ਹਾਂਜੀ, ਮਹੀਨੇ ਮੰਨ ਲਓ ਤੁਸੀਂ 2-4 ਦਿਨ ਉੱਤੇ ਥੱਲੇ ਕੀ।
ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰੂਗੀਆਂ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਨੂੰ ਫਿਰ ਟਾਈਮ ਲਾਉਣਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਆ।
ਬਾਕੀ ਕੱਦ ਕਾਠ ਬਹੁਤ ਉੱਚਾ ਹੈ।
ਫਿਰ ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਆਪਾਂ ਨੂੰ ਸਾਰੀ ਗੱਲ ਦੱਸੀ ਆ ਵੀ
ਬਾਕੀ ਹਵਾਨੇ ਦੀਆਂ ਵੇਨਸ ਚੈੱਕ ਕਰੋ ਤੁਸੀਂ।
ਜਿਹੜਾ ਦੁੱਧ ਵਾਲੀ ਗੱਡੀ ਉਹਨਾਂ ਦੀ ਆ ਜਾਂਦੀ ਆ। ਬਾਕੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਨਿੱਕੀ ਬਾਈ ਜੀ ਰੱਖਦੀ ਜੇ।
ਹਾਂਜੀ, ਇਹ ਜਦੋਂ ਇਹਦੀ ਕਾਵਿੰਗ ਹੋਈ ਨਾ, ਇੱਧਰਲੇ ਸਾਈਡ ਨੂੰ ਆਪਣਾ ਨਾ ਸੋਜ ਪੈ ਗਈ ਉਦੋਂ ਹੀ।
ਅੱਛਾ
ਹਾਂ, ਉਹਦੇ ਕਰਕੇ ਨਾ ਸੋਜ ਮਤਲਬ ਗਏ ਨਹੀਂ, ਡਾਕਟਰ ਨੂੰ ਪੁੱਛਿਆ ਸੀ, ਉਹ ਆਂਦਾ ਸੀ ਕਿ ਇਹ ਜਿਹੜੀ ਆ ਆਪਣਾ ਨਾ ਥੋੜੀ ਇਹਨੇ ਸਾਈਡ ਇੱਕ ਉੱਚੀ ਰੱਖਣੀ ਰੱਖਣੀ ਆ, ਜਦੋਂ ਨੈਕਸਟ ਸੂਆ ਹੋਊਗਾ ਉਦੋਂ ਇਹਦਾ ਕੰਮ ਸੈੱਟ ਹੋਣਾ ਜਾ ਕੇ, ਐਰਕੀ ਇਹਦਾ ਇੱਦਾਂ ਹੀ ਰਹਿਣਾ ਥੋੜਾ।
ਅੱਛਾ ਅੱਛਾ, ਦੁੱਧ ਪੂਰਾ ਪਾਤਰਾ?
ਮੈਂ ਨਾ ਜਿੱਦਾਂ ਮਰਜ਼ੀ ਚੈੱਕ ਕਰੋ।
ਅੱਛਾ, ਦੁੱਧ ਥਣ ਪੂਰੇ ਆ।
ਹਾਂਜੀ, ਥਣ ਪੂਰਾ ਆ, ਸਿਰਫ ਉਹ ਹੈ ਕਿ ਆਪਣਾ ਸਟਾਰਟਿੰਗ ਤੇ ਉਦੋਂ ਥੋੜੀ ਪ੍ਰੋਬਲਮ ਆ ਗਈ ਇਸੇ ਚੀਜ਼ ਦੀ।
ਅੱਛਾ, ਠੀਕ ਹੈ ਜੀ।
ਹਾਂ, ਬਾਕੀ ਉਦਾਂ ਕੋਈ ਗੱਲ ਨਹੀਂ ਆ।
ਤੇ ਹੁਣ ਆ ਜਿਹੜੀ ਆ ਗਾਂ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ, ਇਹਦੇ ਕੋਲ ਕਿੰਨਾ ਤਿਆਰ ਦੁੱਧ?
ਹਾਂਜੀ, ਇਹ ABS Armada ਦੀ ਇਹ ਜਿਹੜੀ ਆ, ਫਿਕਸ ਆਰਡਰ ਆਏਗਾ ਸਾਰਾ ਇਹਦਾ।
ਅੱਛਾ ਅੱਛਾ,
ਇਹਦੇ ਥੱਲੇ ਇਸ ਟਾਈਮ 33 ਲੀਟਰ ਦੁੱਧ ਰੈਡੀ ਆ।
ਤਿਆਰ ਜਿਹੜਾ 33 ਲੀਟਰ।
ਹਾਂ, ਅਸੀਂ ਇਹ ਕੋ ਕਰਮਾਂ ਵਾਲੀ ਕੋਈ 40 ਪਲੱਸ ਖੜਨਾ ਹੈ ਉਦਾਂ, ਪਰ ਹੁਣ ਵੇਖੋ ਚਲੋ।
ਅੱਛਾ, 33 ਲੀਟਰ ਹੁਣ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਹਾਂਜੀ, ਇਹ ਚਵਾ ਕੇ ਚਵਾ ਦਾਂਗੇ।
ਬਾਕੀ ਕੱਦ ਕਾਠ ਪੱਖੋਂ ਪੂਰੀਆਂ ਜਵਾਨ ਆ, ਜਿਹੜੀਆਂ ਵੱਡੀਆਂ ਗਾਵਾਂ 'ਚ ਆ, ਪੂਰੀਆਂ ਫਾਰਮ ਵਾਲੀਆਂ ਗਾਵਾਂ ਵਾ। ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ ਉੱਧਰ ਨੂੰ। ਇਹ ਆ ਵੀ ਚਲੋ ਹੁਣ ਮੌਸਮ ਥੋੜਾ ਮੀਂਹ ਮੂੰਹ ਵਾਲਾ ਵਾ, ਬਾਕੀ ਥੋੜਾ ਨਵਾਈਆਂ ਨਵੂਈਆਂ ਨਹੀਂ ਆ।
ਜ਼ਿਆਦਾ ਤੁਹਾਨੂੰ ਪਤਾ ਵਪਾਰੀ ਬੰਦਾ ਜਿਹੜਾ ਆ ਉਹ ਹੀ ਨਹਾਉਣ ਨੂਣ ਵਾਲੇ ਚੱਕਰਾਂ 'ਚ ਪੈਂਦਾ ਆ, ਆਪਾਂ ਤੇ ਵੇਖੋ ਨਹੀਂ, ਜਿਵੇਂ ਨੋਰਮਲ ਨਵਾਈ ਮੈਂ।
ਹਾਂਜੀ, ਬਾਕੀ ਹਵਾਨੇ ਦੇ ਪਿੱਛੇ ਵੀ ਨਾੜਾਂ ਜਿਹੜੀਆਂ ਇਹਦੀਆਂ ਚੰਗੀਆਂ ਵਾ, ਹਵਾਨੇ ਦੇ ਅੱਗੇ ਵੀ ਨਾੜਾਂ ਜਿਹੜੀਆਂ ਚੰਗੀਆਂ।
ਹਾਂ,
ਇੱਕ ਮਿੰਟ ਰੋਕਿਓ ਇਹਨੂੰ ਇੱਥੇ। ਆਹ ਦੇਖ ਸਕਦੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਤੇ ਦੂਰ ਦੂਰ ਜਿਹੜਾ ਥਣ ਆ ਤੇ ਮਿਲਕ ਵੇਨ ਵੀ ਚੰਗੀ, ਮੋਟੀਆਂ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ। ਤੇ
ਬਾਕੀ ਆਰਡਰ ਪੂਰਾ ਫਿਕਸ ਆਏਗਾ ਜੀ, ਉਹ ਲੇਟੈਸਟ ਸੀਮਨ ਜਿਹੜੇ ਹੁਣ ਆਉਂਦੇ ਆ।
ਇਹਨੂੰ ਹਾਂਜੀ, ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਹਾਂਜੀ, ਉਹ ਆ। ਇਹਨੂੰ ਸੂਈ ਨੂੰ ਆਪਣਾ ਅੱਜ ਇਹਨੂੰ ਹੋ ਗਏ ਜੇ ਕੋਈ 22 ਦਿਨ ਅੱਜ ਹੋ ਗਏ ਇਹਨੂੰ।
ਅੱਛਾ, 22 ਦਿਨ ਹੋ ਗਏ।
ਹਾਂਜੀ, 22 ਦਿਨ ਹੋ ਗਏ ਜੇ।
ਤੇ ਬੱਚਾ ਇਹਦਾ?
ਨਾ, ਬੱਚਾ ਪਿੱਛੇ ਵੱਛਾ ਆ।
ਅੱਛਾ, ਠੀਕ ਹੈ, ਤੇ ਬੱਚਾ ਨਹੀਂ ਫਿਰ ਰੱਖਿਆ ਤਾਂ।
ਹਾਂਜੀ। ਹਾਂ, ਉਹ ਤਾਂ ਅਸੀਂ ਰੱਖੀ ਤੇ ਤੁਹਾਨੂੰ ਦੱਸਿਆ ਵੱਛੀ ਰੱਖਣੀ ਆ, ਵੱਛੇ ਰੱਖਣ ਦਾ ਫਾਇਦਾ ਹੀ ਕੀ ਵੇਖੋ, ਉਹ 2-4 ਦਿਨ ਚੁਕਾ ਦੀਦਾ ਉਸੇ ਵੇਲੇ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਬਾਕੀ ਹੁਣ ਆਪਣੇ ਕੋਲ ਪੰਜਵੇਂ ਨੰਬਰ ਤੇ ਆ ਗਈ।
ਹਾਂਜੀ, ਇਹਦੇ ਕੋਲ ਇਸ ਟਾਈਮ 30 ਲੀਟਰ ਦੁੱਧ ਰੈਡੀ ਜੇ ਇਹਦੇ ਕੋਲ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ? 30 ਲੀਟਰ ਜਿਹੜਾ ਇਹਦੇ ਕੋਲ ਦੁੱਧ ਕਹਿੰਦੇ ਵੀ ਤਿਆਰ ਆ।
ਹਾਂਜੀ,
ਬਾਕੀ ਰੰਗ ਰੂਪ ਪੱਖੋਂ, ਕੱਦ ਕਾਠ ਪੱਖੋਂ ਸਾਰੀਆਂ ਹੀ ਚੰਗੀਆਂ ਵਾ। ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ।
ਇਹ ਤੇ ਕਿਸੇ ਨੇ ਹੱਥ ਦੀ ਚਵਾਈ ਨਾਲ ਵੀ ਚੋਣਾ ਹੋਵੇ ਤਾਂ ਉਹ ਵੀ ਆਪਣਾ ਬੜੇ ਅਰਮਾਨ ਨਾਲ ਚੋ ਸਕਦਾ, ਥਣ ਬਹੁਤ ਵੱਡਾ ਲੱਗਾ ਇਹਨੂੰ।
ਠੀਕ ਹੈ ਜੀ।
ਬਾਕੀ ਦੁੱਧ ਇੰਨਾ ਇੰਨਾ ਜਿਹੜਾ ਮੌਕੇ ਤੇ ਤੁਹਾਨੂੰ ਹਾਜ਼ਰ ਮਿਲੇਗਾ, ਉਦਾਂ ਨਹੀਂ।
ਠੀਕ ਹੈ,
ਹਾਂਜੀ, ਇੱਕ ਨਾ ਗੱਲ ਵੈਸੇ ਕਹਿਣ ਵਾਲੀ ਉਹ।
ਤਿਆਰ ਜਿਹੜਾ ਮੌਕੇ ਤੇ ਆਪਣਾ ਕੋਈ ਵੀਰ ਦੋ ਦੋ ਟਾਈਮ ਚੋ ਕੇ ਖੜੇ ਲੈ ਜਾਓ।
ਹਾਂਜੀ ਹਾਂਜੀ, ਹਾਂ,
ਬੰਦ ਹੋ ਜੀ ਇਹਨਾਂ ਵੀ। ਬਾਕੀ ਕੱਦ ਕਾਠ ਪੱਖੋਂ ਬੇਲ ਦੀਆਂ ਜਿਹੜੀਆਂ ਚੰਗੀਆਂ।
ਜਿੱਦਾਂ ਹੁਣ ਵੇਖੋ ਕਿੰਨੀ ਗਰਮੀ ਰਹੀ ਆ, ਪਰ ਨਾ ਕਿਤੇ ਉਹ ਕੋਈ ਮੁਸ਼ਕਲ ਆਈ ਨਹੀਂ ਉਸੇ ਚੀਜ਼ ਦੀ।
ਹਾਂਜੀ ਹਾਂਜੀ, ਠੀਕ ਆ,
ਸਿਰਫ ਮੁਸ਼ਕਲ ਇਹ ਵੀ ਹੁਣ ਲੇਬਰ ਦੀ ਸਾਨੂੰ ਮੁਸ਼ਕਲ ਆ ਗਈ, ਨਹੀਂ ਤੇ ਬੜਾ ਵਧੀਆ ਕੰਮ ਚੱਲਦਾ ਪਿਆ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਆਪਣੇ ਕੋਲ ਆ ਗਈ 6ਵੇਂ ਨੰਬਰ ਤੇ ਗਾਂ। ਇਹ ਸਿੰਗਾਂ ਵਾਲੀ ਆ।
ਹਾਂਜੀ, ਇਹ ਸਿੰਗਾਂ ਵਾਲੀ ਹੈ। ਹਾਂ, ਇਹਦਾ ਵੀ ਰਿਕਾਰਡ ਬਹੁਤ ਸੋਹਣਾ ਆ ਇਹਦਾ।
ਇਹਦੇ ਕੋਲ ਦੁੱਧ ਕਿੰਨਾ?
ਇਹ ਪਹਿਲੇ ਸੂਏ ਗਾਂ ਆ।
ਅੱਛਾ, ਪਹਿਲਾ ਸੂਆ ਇਹਦਾ ਕਹਿੰਦੇ ਆ।
ਹਾਂਜੀ ਹਾਂਜੀ, ਪਹਿਲੇ ਸੂਏ ਗਾਂ ਆ ਤੇ ਇਸ ਟਾਈਮ ਇਹ 25 ਲੀਟਰ ਤੇ ਚੱਲਦੀ ਪਈ ਹੈ।
25 ਲੀਟਰ ਦੇ ਹੁਣ ਜਿਹੜਾ ਕਹਿੰਦੇ ਵੀ ਚੱਲਣ ਦੀ ਆ, ਸੂਆ ਪਹਿਲਾ ਆ।
ਹਾਂ, 25 ਤੋਂ 26 ਆ, ਘੱਟ ਨਹੀਂ ਆ।
ਸੂਈ ਨੂੰ ਪਤਾ ਹੀ ਕਿੰਨਾ? ਅੱਛਾ, ਸੂਈ ਨੂੰ ਕਿੰਨੇ ਚਿਰ ਹੋ ਗਿਆ ਅੱਜ?
ਸੂਈ ਨੂੰ ਇਹਨੂੰ ਵੀ ਸੇਮ ਓਨੇ ਕੁ ਦਿਨ ਹੋਏ ਜੇ ਯਾਰ।
ਮਤਲਬ ਮਹੀਨੇ ਦੇ ਲਾਗੇ ਬੰਨੇ ਹੈਗੀਆਂ ਸਾਰੀਆਂ ਗਾਵਾਂ, ਅੰਦਰ ਹੀ ਆ ਕੁਛ।
ਮਤਲਬ ਵੇਖੋ ਹੁਣ ਜਦੋਂ ਡੰਗਰ ਨੇ ਪੀਕ ਤੇ ਆਉਣਾ ਹੈ, ਉਹ ਇੰਨੇ ਕੁ ਦਿਨ ਲੈ ਹੀ ਜਾਂਦਾ ਹੈ।
ਠੀਕ ਆ,
ਹਾਂਜੀ ਹਾਂਜੀ, ਇਸ ਟਾਈਮ 25 ਤੋਂ 26 ਲੀਟਰ ਦੁੱਧ ਰੈਡੀ ਆ ਜਿਹੜਾ।
ਠੀਕ ਹੈ ਜੀ।
ਹਾਂ, ਜਿੱਦਾਂ ਮਰਜ਼ੀ ਆਪਣੇ ਕੋਲ ਤਸੱਲੀ ਕਰਕੇ ਕਰ।
ਚਲੋ ਬੰਦ ਫਿਰ ਇਹਨਾਂ ਨੂੰ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਵਾ, ਹੱਥ ਦੀ ਚਵਾਈ ਵਾਲਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। 25-26 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਰੈਡੀ ਆ। ਹਵਾਨੇ ਤੇ ਮਗਰ ਵੀ ਨਾੜਾਂ ਬਰੀਕ ਬਰੀਕ ਜਿਹੜੀਆਂ ਚੰਗੀਆਂ। ਤੇ ਆ ਜਿਹੜੀ ਐਂਡ ਤੋਂ ਦੂਜੇ ਨੰਬਰ ਤੇ ਆ ਗਈ ਹੁਣ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਹਾਂਜੀ, ਇਹਨੂੰ ਸੂਈ ਨੂੰ 3 ਮਹੀਨੇ ਹੋ ਗਏ ਜੇ।
ਅੱਛਾ,
ਹਾਂਜੀ, ਅੱਗੋਂ ਇਹ ਆਪਣਾ ਗਰਲੈਂਡੋ ਸੀਮਨ ਦੇ ਨਾਲ ਗੱਭਣ ਜੇ।
ਚੈੱਕ ਪਾਸ ਨਹੀਂ ਹੈ ਪਰ ਅਜੇ ਹਨਾ?
ਨਹੀਂ, ਇਹ ਚੈੱਕ ਪਾਸ ਵਾਲੇ ਜੇ ਮੰਨ ਲਓ ਵੇਖੋ ਆਪਣਾ, ਵੈਸੇ ਅਸੀਂ ਕਰਵਾਈ ਨਹੀਂ ਕਿਉਂਕਿ ਡਾਕਟਰਾਂ ਦੇ ਕਿ 2.5 ਮਹੀਨੇ ਬਾਅਦ ਵਿੱਚ ਵੈਸੇ ਚੈੱਕ ਕਰਾਉਣੀ ਚਾਹੀਦੀ। 2 ਮਹੀਨਿਆਂ ਦੇ ਆਸ-ਪਾਸ ਇਹਨੂੰ ਹੋ ਚੱਲਿਆ ਟਾਈਮ ਜਿਹੜਾ, ਹਾਂ, ਟੀਕੇ ਲੱਗੇ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਅਜੇ ਪਰ ਚਲੋ ਚੈੱਕ ਨਹੀਂ ਕਰਾਈ। ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ
ਦੁੱਧ ਇਹਦਾ ਇਸ ਟਾਈਮ ਆਪਣਾ 20 ਲੀਟਰ ਜਿਹੜਾ ਮੌਕੇ ਤੇ ਹਾਜ਼ਰ ਆ।
ਤਿਆਰ ਮੌਕੇ ਤੇ?
ਹਾਂਜੀ ਹਾਂਜੀ, ਪੀਕ ਦੁੱਧ ਬਹੁਤ ਸੋਹਣਾ ਕੱਢਿਆ ਇਹਨੇ, 25 26 ਤੱਕ ਗਈ ਆ।
ਠੀਕ ਹੈ ਜੀ। ਅੱਛਾ,
ਹਾਂ, ਜਦੋਂ ਟੀਕਾ ਪਲਵਾਇਆ ਫਿਰ ਉਸ ਤੋਂ ਬਾਅਦ ਤੁਹਾਨੂੰ ਫਰਕ ਪੈ ਗਿਆ ਉਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੱਦ ਕਾਠ ਦੀ ਬਹੁਤ ਉੱਚੀ ਗਾਂ ਹੈਗੀ ਆ।
ਕੱਦ ਕਾਠ ਪੱਖੋਂ ਤੇ ਪੂਰਾ ਜਿਹੜਾ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ।
ਬਾਕੀ ਜਿਹੜਾ ਅਸੀਂ ਟੀਕਾ ਭਰਾਇਆ ਆ, 1500 ਦਾ ਟੀਕਾ ਕਨਵੈਨਸ਼ਨਲ ਹੀ ਲੱਗਾ ਜੇ ਇਹਨੂੰ।
ਅੱਛਾ, 1500 ਦਾ ਟੀਕਾ ਹੀ ਜਿਹੜਾ ਕਹਿੰਦੇ ਵੀ ਭਰਾਇਆ ਵਾ ਇਹਨੂੰ।
ਹਾਂਜੀ ਹਾਂਜੀ, ਗਰਲੈਂਡੋ ਦਾ ਜਿਹੜਾ ਮਤਲਬ ਵੀ ਰਿਕਾਰਡ ਬਹੁਤ ਸੋਹਣਾ ਹੈਗਾ। ਜੇ ਕੱਲ ਨੂੰ ਵੱਛੀ ਆਉਂਦੀ ਹੈ ਇਹਦੀ ਤਾਂ ਸਮਝੋ ਵੀ ਉਹਦੀਆਂ ਲਹਿਰਾਂ ਬਹਿਰਾਂ ਹੀ ਆ।
ਠੀਕ ਹੈ, ਠੀਕ ਆ।
5.5 ਫੈਂਡ ਆ ਉਹਦੀ।
ਅੱਛਾ, ਗਰਲੈਂਡੋ ਦੀ ਜਿਹੜਾ ਟੀਕਾ ਇਹਨੂੰ ਗਾੜੀ ਭਰਾਇਆ।
ਹਾਂਜੀ ਹਾਂਜੀ, ਗਰਲੈਂਡੋ ਦੀ ਜਿਹੜਾ ਟੀਕਾ ਅਸੀਂ ਇਹਨੂੰ ਭਰਵਾਇਆ ਹੈ।
ਆ ਜਾਓ, ਲੈ ਆਓ, ਬੰਦ। ਬਾਕੀ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੇ ਵੀ ਦੋਵਾਂ ਪਾਸੇ ਚੰਗੀਆਂ ਵਾ।
ਬਾਕੀ ਆਪ ਵੀ ਗਾਈ ਬਹੁਤ ਉੱਚੇ ਕੱਦ ਕਾਠ ਦੀ ਹੈ।
ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ ਚੰਗੀ ਤਰ੍ਹਾਂ, ਆਪਣੇ ਸਮਝਣਾ ਜਿਹੜਾ ਕੋਈ ਪਸੰਦ ਆਉਂਦੀ ਆ ਵੇਖ ਕੇ ਲੈ ਜੇ। ਤੇ ਹੁਣ ਇੱਕ ਐਂਡ ਤੇ ਜਿਹੜੀ ਰਹਿ ਗਈ ਆ,
ਐਂਡ ਵਾਲੀ ਵੀ।
ਉਹਦੇ ਕੋਲ ਕਿੰਨਾ ਜੀ ਦੁੱਧ?
ਹਾਂਜੀ, ਉਹਦੇ ਕੋਲ ਇਸ ਟਾਈਮ ਆਪਣਾ ਦੁੱਧ ਹੈਗਾ ਜੀ ਕੋਈ 22-23 ਲੀਟਰ ਰੈਡੀ।
ਅੱਛਾ, 22-23 ਲੀਟਰ ਹੈਗਾ ਵਾ।
ਹਾਂਜੀ ਹਾਂਜੀ।
ਠੀਕ ਹੈ। ਉਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਉਹਨੂੰ ਸੂਈ ਨੂੰ ਅੱਜ ਕੋਈ ਹੋ ਚੱਲਿਆ 1.5 ਕੁ ਮਹੀਨੇ ਦੇ ਆਸ-ਪਾਸ।
ਅੱਛਾ, 1.5 ਮਹੀਨੇ ਦੇ ਆਸ-ਪਾਸ ਹੋ ਚੱਲਿਆ।
ਹਾਂਜੀ ਹਾਂਜੀ।
ਤੇ ਬੱਚਾ ਚਲੋ ਇਹਦਾ ਵੀ ਨਹੀਂ ਹੈਗਾ। ਵੱਛੀਆਂ ਜਿਹੜੀਆਂ ਕਹਿੰਦੇ ਰੱਖ ਲਈਦੀਆਂ ਵਾ, ਜਿਨ੍ਹਾਂ ਦੀਆਂ ਜਿਹੜੀਆਂ ਵੱਛੀਆਂ ਵਾ
ਵੱਛੀ ਤੇ ਵੇਖੋ ਉਦਾਂ ਵੀ ਨਹੀਂ ਜੇ ਵੇਖੋ ਆਪਾਂ ਦਿੰਦੇ ਐਵੇਂ ਸਿੱਧੀ ਵੇਖੋ ਜਿਹੜੀ ਗੱਲ, ਵੱਛੀ ਦੇ ਸਿਰ ਤੇ ਹੀ ਸਾਡਾ ਫਾਰਮ ਹੈਗਾ।
ਵੱਛੀ ਰੱਖ ਲੈਂਦੇ ਆ। ਠੀਕ ਹੈ।
ਹਾਂਜੀ ਹਾਂਜੀ।
ਤੇ ਵੱਛੇ ਜਿਹੜੇ ਉਸ ਤਰ੍ਹਾਂ ਦੇ ਦਈਦੇ ਆ।
ਬਾਕੀ ਅਡਰ ਇਹਨੂੰ ਵੀ ਬਹੁਤ ਸੋਹਣਾ ਲੱਗਾ ਜੀ।
ਠੀਕ ਆ।
ਹਾਂਜੀ ਹਾਂਜੀ। ਅਜੇ ਆਪਣਾ ਇਸ ਟਾਈਮ 22-23 ਲੀਟਰ ਦੁੱਧ ਰੈਡੀ ਆ ਇਹਦੇ ਥੱਲੇ।
ਲੈ ਜਾਓ, ਤੋਰ ਦੋ।
ਥੋੜਾ ਗਰਮੀ ਵਿੱਚ ਸੂਣ ਦੇ ਕਾਰਨ ਥੋੜਾ ਨਾ ਦੁੱਧ ਘਟ ਰਿਹਾ, ਨਹੀਂ ਤੇ ਸਾਨੂੰ ਆ ਫਿਰ ਤੋਂ ਜ਼ਿਆਦਾ ਸੀ ਯਾਰ ਕੀ।
ਠੀਕ ਆ।
ਬਟ ਵੇਖੋ ਅਜੇ ਵੀ ਸ਼ਾਇਦ ਕਰਦੇ ਹੋਰ ਵੀ।
ਬਾਕੀ ਇਹ ਵੀ ਜਿਹੜੀ ਆ ਚੰਗੇ ਰਿਕਾਰਡ ਵਾਲੀ ਆ, ਹਵਾਨੇ ਦੇ ਨਾੜਾਂ ਜਿਹੜੀਆਂ ਇਹਦੇ ਦੋਵੇਂ ਪਾਸੇ ਚੰਗੀਆਂ ਵਾ, ਬਰੀਡ ਵਾਲੀਆਂ ਗਾਵਾਂ ਵਾ ਜਿਹੜੀਆਂ ਇਹ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਦੁੱਧ ਤੁਹਾਡੇ ਘਰੋਂ ਕੋਈ ਦੋ ਦੋ ਟਾਈਮ ਚੋ ਕੇ ਲੈ ਜੇ, ਹਨਾ,
ਜਿੱਦਾਂ ਮਰਜ਼ੀ ਵੇਖੋ ਆਪਣੀ ਤਸੱਲੀ ਕਰਕੇ ਕਰੇ।
ਤਸੱਲੀ ਕਰਕੇ ਲੈ ਜੇ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।